ਸਾਥੀਓ, ਆਹ ਦੇਖੋ ਰਾਵੀ ਦਰਿਆ ਕਿਵੇਂ ਖੇਤਾਂ ਨੂੰ ਵੱਢ ਕੇ ਲੈ ਗਿਆ।
ਇਹਦਾ ਤੇ
ਪਿੱਛੇ ਹੋ ਗਏ ਓਏ,
ਭਾਈ ਥੋੜਾ ਪਿੱਛੇ।
ਉਹ ਦੇਖੋ ਸਾਥੀਓ, ਬੇੜਾ।
ਆ ਜੋਤ ਆ ਰਹੀ ਹੈ, ਜੋਤ ਜਗਦੀ।
ਉਧਰੋਂ ਬੇੜਾ ਹੈਗਾ, ਚੱਲ ਰਿਹਾ ਹੈਗਾ।
ਜੋਤ ਜਗਾ ਉਹ ਸੁਰਿੰਦਰ।
ਆਹ ਦੇਖੋ, ਜੋਤ ਜਗਾ ਰੱਖੀ ਹੈ।
ਨਾਲੇ ਧੂਫ ਲੱਗੀ ਹੋਈ ਆ ਉੱਤੇ।
ਆਹ ਦੇਖੋ।
ਅਗਰਬੱਤੀ ਦੇ ਠੋਕਾਂ ਵੀ ਨਾਲ ਹੀ।
ਆਹ ਦੇਖੋ ਸਾਥੀਓ, ਬੀਕੇਯੂ ਏਕਤਾ ਆਜ਼ਾਦ ਦੇ ਸਾਥੀ ਤੇ ਉਧਰੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਤੇ ਆਹ ਦੇਖੋ ਆਪਣੇ ਇੱਧਰ ਸਾਥੀਓ, ਆਹ ਉੱਚੇ ਖੇਤਾਂ 'ਚ ਵੀ ਚੜ੍ਹਿਆ ਪਾਣੀ। ਅੱਗੇ ਦੇਖੋ, ਸਟੈਪਾਂ ਦੇ ਵਿੱਚ ਉਰੇ ਜ਼ਮੀਨਾਂ ਨੇਗੀਆਂ। ਨਾਲ ਪਰਲੇ ਪਾਸੇ ਦੇਖੋ, ਮਸ਼ੀਨ ਵੀ ਚੱਲ ਰਹੀ ਹੈਗੀ। ਆਹ ਦੇਖੋ ਸਾਥੀਓ, ਆਹ ਦੇਖੋ। ਆਹ ਦੇਖੋ, ਆਹ ਜਿਹੜੇ ਦਰਖਤ ਦਿਖਦੇ ਨੇ ਤੁਹਾਨੂੰ, ਇਸ ਤੋਂ ਇਸੇ ਤਰ੍ਹਾਂ ਦਰਿਆ ਹੈ ਜਿਹੜਾ ਪਰਲੇ ਪਾਸੇ ਵੀ ਚੱਲ ਰਿਹਾ ਹੈਗਾ।